ਬਰਸਾਤ ਨਾ ਰੁਕਣ ਦੇ ਕਾਰਨ ਕਈ ਪਰਿਵਾਰਾਂ ਤੇ ਕਹਿਰ ਆ ਟੁੱਟਿਆ, ਜਿੱਥੇ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ, ਚਾਰੇ ਪਾਸੇ ਹਾਹਾਕਾਰ ਮਚਿਆ ਹੋਇਆ ਹੈ। ਪ੍ਰਸ਼ਾਸਨ ਤੇ ਸਰਕਾਰ ਪੂਰੀ ਜੱਦੋ-ਜਹਿਦ ਕਰ ਰਹੀਆਂ ਨੇ, ਪਰ ਇਹ ਜੱਦੋ-ਜਹਿਦ ਜੋ ਕਿ ਮੌਨਸੂਨ ਤੋਂ ਪਹਿਲਾਂ ਹੋਣੀ ਚਾਹੀਦੀ ਸੀ, ਜੋ ਅੱਜ ਕਰਨੀ ਪੈ ਰਹੀ ਹੈ। ਤਾਂ ਅੱਜ ਗਰੀਬ ਘਰਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ, ਸ਼ਹਿਰ ਪਾਣੀ ਪਾਣੀ ਹੋ ਚੁੱਕੇ ਨੇ। ਕੇਂਦਰ ਸਰਕਾਰ ਵੱਲੋਂ ਕੱਚੇ ਘਰਾਂ ਨੂੰ ਪੱਕਾ ਕਰਨ ਦੀਆਂ ਸਕੀਮਾਂ ਲਿਆਂਦੀਆਂ ਜਾ ਰਹੀਆਂ ਨੇ। ਉਹ ਸਕੀਮਾਂ ਜੇ ਸਹੀ ਤਰੀਕੇ ਦੇ ਨਾਲ ਜ਼ਮੀਨੀ ਪੱਧਰ ਤੇ ਪਹੁੰਚਦੀਆਂ ਹੋ ਜਾਂਦੀਆਂ ਤਾਂ ਅੱਜ ਗਰੀਬ ਘਰਾਂ ਦੀਆਂ ਛੱਤਾਂ ਨਾ ਡਿੱਗਦੀਆਂ ਤੇ ਨਾ ਹੀ ਮੌਤਾਂ ਹੁੰਦੀਆਂ। ਦਰਅਸਲ ਦੱਸਿਆ ਜਾ ਰਿਹਾ ਕਿ ਕਰਨੈਲ ਸਿੰਘ, ਜਿਸ ਦੀ ਉਮਰ 65 ਸਾਲ, ਤੇ ਨਿੰਦਰ ਕੌਰ, ਜਿਸ ਦੀ ਉਮਰ 60 ਸਾਲ ਹੈ, ਇਸ ਦੇ ਨਾਲ ਹੀ ਮਹਿਕਦੀਪ ਸਿੰਘ, ਜਿਸ ਦੀ ਉਮਰ 13 ਸਾਲ ਹੈ, ਉਹ ਪਿੰਡ ਜਾਨੀ ਪੱਤੀ ਮੋੜ ਨਾਭਾ, ਥਾਣਾ ਸੈਣਾ ਦੇ ਰਹਿਣ ਵਾਲੇ ਨੇ, ਜਿੱਥੇ ਮਕਾਨ ਡਿੱਗਿਆ ਤੇ ਹੇਠਾਂ ਦੱਬ ਗਏ ਨੇ, ਜਿਨ੍ਹਾਂ ਨੂੰ ਭਾਰੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ ਤੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਕਰਨੈਲ ਤੇ ਨਿੰਦਰ ਕੌਰ ਦੀ ਤਾਂ ਮੌਤ ਹੋ ਗਈ ਹੈ, ਜਦਕਿ ਮਹਿਕਦੀਪ ਜੇਰੇ ਇਲਾਜ ਹੈ।
ਇਹ ਚਾਚਾ ਲੱਗਦਾ ਸੀ।
ਸੋਨੂੰ ਕਦੋਂ ਪਤਾ ਲੱਗਿਆ ਜੀ?
ਸਾਨੂੰ 11:30 ਵਜੇ ਪਤਾ ਲੱਗਿਆ ਜੀ, ਉਹ ਗੁਰਦੁਆਰੇ ਚ ਹੋਕਾ ਦਿੱਤਾ ਗਾ।
ਅੱਛਾ ਜੀ।
ਹਾਂ, ਫਿਰ ਅਸੀਂ ਆਏ ਆਂਗੇ, ਉਸ ਤੋਂ ਬਾਅਦ ਆ ਕੇ ਕੱਢੇ ਆਗੇ, ਫਿਰ ਉਹ ਤੋੜਿਆ ਗਾ ਸੀ, ਪੱਥਰ ਤੋੜ ਕੇ ਸੱਬਲਾਂ ਨਾਲ ਭੰਨ ਕੇ ਫਿਰ ਉਹ ਪੱਥਰ ਕੱਢੇ ਜੀ, ਫਿਰ ਕੱਢੇ ਆ। ਮੁੰਡਾ ਕੱਢ ਲਿਆ ਸੀ ਪਹਿਲਾਂ।
ਹੈ ਜੀ।
ਕੰਧਾਂ ਟੱਪ ਕੇ ਬਾਹਰ ਕੱਢਿਆ ਤਾਂ ਨਹੀਂ ਸੱਤ ਦੇ ਉੱਪਰ।
ਸਰਕਾਰ ਦਾ ਵੀ ਜੀ ਇਹ ਹੈ ਵੀ ਇੱਕ ਤਾਂ ਪੁਰਾਣੇ ਘਰ ਸੀਗੇ, ਝੜੀ ਚੱਲ ਗਈ ਲੰਬੀ।
ਹਾਂਜੀ।
ਇੰਨਾ ਗਰੀਬ ਪਰਿਵਾਰ ਆ, ਸਰਕਾਰ ਨੂੰ ਤੁਰੰਤ ਇਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਕੀ ਘਟਨਾ ਹੋਈ ਹੈ ਜੀ ਇਹ?
ਘਟਨਾ ਤਾਂ ਇਹੀ ਹੋਈ ਹੈ ਜੀ, ਛੱਤ ਡਿੱਗਣ ਕਾਰਨ, ਮੀਂਹ ਦੇ ਬੜਾ ਪੈਣ ਕਾਰਨ, ਛੱਤ ਡਿੱਗਣ ਕਾਰਨ ਦੋਨਾਂ ਜੀਆਂ ਦੀ ਮੌਕੇ ਦੀ ਮੌਤ ਹੋਈ ਹੈ ਜੀ। ਤੇ ਜਿਹੜਾ ਪੋਤਾ ਸੀ ਉਹ ਇਲਾਜ ਤੇ ਚੱਲ ਰਿਹਾ ਜੀ।
ਜਦੋਂ ਕੱਢੇ ਗਏ ਆ ਇਹ ਅੰਦਰ ਹੀ ਪੂਰੇ?
ਹਾਂ, ਅੰਦਰ ਹੀ ਤੁਰਤ ਪੈਰੀ ਉਹਨਾਂ ਦੀ ਮੌਤ ਹੋਈ ਸੀ। ਜਿਹੜਾ ਪੋਤਾ ਉਹ ਠੀਕ ਠਾਕ ਨਿਕਲਿਆ, ਹੁਣ ਦਾਖਲ ਹੈ ਜੀ, ਸੱਟ ਫੇਟਾਂ ਉਹਦੀ ਪੂਰੀਆਂ ਨੇ।
ਅੱਛਾ ਜੀ।
ਹਾਂਜੀ।